ਸੋ ਫੁੱਲ ਬਾਜੂ ਦੀਆਂ ਟੀ-ਸ਼ਰਟਾਂ ਲੈ ਕੇ ਆਏ ਆ 500 ਦੀਆਂ ਤਿੰਨ। ਸੋ ਚੈੱਕ ਕਰੋ ਕੁਆਲਿਟੀ ਔਰ ਸਾਈਜ਼ ਹੋਊਗਾ L, XL, double XL। ਬਾਅਦ ਕਾਲਰ ਵਾਲੀਆਂ ਟੀ-ਸ਼ਰਟਾਂ ਜਿਹੜੀਆਂ ਅਸੀਂ ਪਹਿਲਾਂ 500 ਦੀਆਂ ਦੋ ਦਿੱਤੀਆਂ ਵਾ, ਹੁਣ ਅਸੀਂ ਕਰਤੀਆਂ ਜੀ 500 ਦੀਆਂ ਤਿੰਨ। ਸੋ ਗਰਮੀਆਂ ਦੇ ਜਿਹੜੀ ਐਂਡ the sale ਆ, ਸੋ ਸਿਰਫ ਇਹ ਥੋੜੇ ਦਿਨਾਂ ਵਾਸਤੇ ਸੇਲ ਆ, ਸਾਡੇ ਕੋਲ ਲਿਮਟਿਡ ਜਿਹਾ ਸਟਾਕ ਆ। ਸੋ ਅਸੀਂ ਕਰਤੀਆਂ ਜੀ 500 ਦੀਆਂ ਤਿੰਨ। ਸੋ ਜਿਹੜੇ ਪਜਾਮੇ ਅਸੀਂ ਪਹਿਲਾਂ 400, 450, 350 ਇਦਾਂ ਵੇਚੇ ਹੋਏ ਆ, ਸੋ ਹੁਣ ਅਸੀਂ ਕਰਤੇ ਆ ਜੀ 500 ਰੁਪਏ ਦੇ ਦੋ। ਸੋ ਜਾਂਦੀਆਂ ਗਰਮੀਆਂ ਨੂੰ ਅਸੀਂ ਵੱਡਾ ਆਫਰ ਜਿਹੜਾ ਦੇ ਦਿੱਤਾ ਵਾ। ਬਾਅਦ ਨੈਰਾ ਕੱਟ ਦੇ ਸੂਟ ਆ, ਜਿਹੜੇ ਅਸੀਂ ਪਹਿਲਾਂ 1000 ਰੁਪਇਆ, 1200 ਰੁਪਇਆ ਇਦਾਂ ਵੇਚੇ ਆ, ਸੋ ਇਹਨਾਂ ਦਾ ਵੀ ਰੇਟ ਜਿਹੜਾ ਹੁਣ ਅਸੀਂ 5-500 ਰੁਪਇਆ ਕਰਤਾ ਹੋਇਆ ਵਾ। ਸੋ ਇਹ ਵਾਲੇ ਪਜਾਮੇ ਸਾਰੇ ਆ 200-200 ਚ ਦਿੱਤੇ ਜਾ ਰਹੇ ਆ। ਸੋ ਚੈੱਕ ਕਰੋ ਟੈਡੀ ਵਾਲੇ ਪਜਾਮੇ, ਕਬੂਤਰ ਵਾਲੇ ਪਜਾਮੇ, ਕਾਰਗੋ ਵਾਲੇ ਪਜਾਮੇ। ਸੋ ਸਾਰਿਆਂ ਦੀ ਰੇਂਜ ਆ ਜੀ 200 ਰੁਪਇਆ ਔਰ ਸਾਈਜ਼ ਮਿਲੂਗਾ 5XL ਤੱਕ। ਇਹ ਵੀ ਪੀਸ ਜਿਹੜੇ ਆ ਸਾਡੇ ਕੋਲ ਥੋੜੇ ਰਹਿ ਗਏ ਆ, ਸੋ ਇਸ ਕਰਕੇ ਅਸੀਂ ਜਿਹੜੇ ਆ ਇਹ 500 ਦੇ ਦੋ ਟੌਪ ਕਰ ਦਿੱਤੇ ਗਏ ਆ। ਸੋ ਚੈੱਕ ਕਰੋ ਵੈਰਾਈਟੀ, ਬਹੁਤ ਹੀ ਵਧੀਆ ਵਧੀਆ ਸੋਹਣੇ ਸੋਹਣੇ ਟੌਪ ਆ ਜੀ। ਸੋ ਦੇਖੋ ਕੋਟ ਸੈੱਟ ਦੀ ਵੈਰਾਈਟੀ ਦੇਖੋ ਔਰ ਡਿਜ਼ਾਈਨਿੰਗ ਦੇਖੋ ਕਿੰਨੀ ਵਧੀਆ ਵਾ। ਸੋ ਇਹ ਅਸੀਂ ਕਰਤੇ ਆ ਜੀ ਸਿਰਫ 500 ਰੁਪਏ ਦੀ ਰੇਂਜ 'ਚ। ਕਿ ਪੈਂਟਾਂ ਸ਼ਰਟਾਂ ਬਹੁਤ ਹੀ ਘੱਟ ਰੇਟ ਤੇ ਦੇ ਰਹੇ ਆ। ਸੋ ਆਹ ਸੂਟ ਚੈੱਕ ਕਰ ਲਓ, ਸਾਰੇ 1000 ਰੁਪਏ ਦੀ, 1200 ਦੀ ਰੇਂਜ 'ਚ ਵੇਚੇ ਸੀਗੇ ਔਰ ਇਹ ਜਿਹੜਾ ਮਰਜ਼ੀ ਸਕਰੀਨਸ਼ਾਟ ਲੈ ਲਓ, ਸਿਰਫ 500 ਰੁਪਏ ਦੇ ਵਿੱਚ ਆ। ਔਰ ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਸੋ ਰਹਿ ਗਿਆ। ਲਓ ਜੀ, ਦਸੂਹੇ ਦੇ ਵਿੱਚ ਇੱਕ ਵਾਰ ਫੇਰ ਵੱਡਾ ਧਮਾਕਾ ਦੇਣ ਜਾ ਰਹੇ ਆ। ਸੋ ਹਾਫ ਬਾਜੂ ਟੀ-ਸ਼ਰਟਾਂ ਤੋਂ ਬਾਅਦ ਵਾਰੀ ਆ ਜੀ ਫੁੱਲ ਬਾਜੂ ਟੀ-ਸ਼ਰਟਾਂ ਦੀ। ਸੋ ਫੁੱਲ ਬਾਜੂ ਦੀਆਂ ਟੀ-ਸ਼ਰਟਾਂ ਲੈ ਕੇ ਆਏ ਆ 500 ਦੀਆਂ ਤਿੰਨ। ਸੋ ਚੈੱਕ ਕਰੋ ਕੁਆਲਿਟੀ ਔਰ ਸਾਈਜ਼ ਹੋਊਗਾ L, XL, double XL। ਸੋ ਬਹੁਤ ਹੀ ਵਧੀਆ ਪ੍ਰੀਮੀਅਮ ਟੀ-ਸ਼ਰਟਾਂ ਵਾ, ਸੋ 500 ਦੀਆਂ ਤਿੰਨ। ਸੋ ਕਲਰ ਚਾਰਟ ਚੈੱਕ ਕਰੋ, ਬਹੁਤ ਹੀ ਵਧੀਆ ਕਲਰ ਆ। ਸੋ ਦੇਖੀ ਜਾਓ ਜੀ, ਬਹੁਤ ਵਧੀਆ ਵੈਰਾਈਟੀ ਪਹੁੰਚ ਚੁੱਕੀ ਆ। ਸੋ 500 ਦੀਆਂ ਤਿੰਨ। ਇਸ ਤੋਂ ਬਾਅਦ ਕਾਲਰ ਵਾਲੀਆਂ ਟੀ-ਸ਼ਰਟਾਂ ਜਿਹੜੀਆਂ ਅਸੀਂ ਪਹਿਲਾਂ 500 ਦੀਆਂ ਦੋ ਦਿੱਤੀਆਂ ਵਾ, ਹੁਣ ਅਸੀਂ ਕਰਤੀਆਂ ਜੀ 500 ਦੀਆਂ ਤਿੰਨ। ਸੋ ਗਰਮੀਆਂ ਦੇ ਜਿਹੜੀ ਐਂਡ the sale ਆ, ਸੋ ਸਿਰਫ ਇਹ ਥੋੜੇ ਦਿਨਾਂ ਵਾਸਤੇ ਸੇਲ ਆ, ਸਾਡੇ ਕੋਲ ਲਿਮਟਿਡ ਜਿਹਾ ਸਟਾਕ ਆ। ਸੋ ਅਸੀਂ ਕਰਤੀਆਂ ਜੀ 500 ਦੀਆਂ ਤਿੰਨ। ਸੋ ਇਸ ਤੋਂ ਬਾਅਦ ਵਾਰੀ ਆ ਜੀ ਸ਼ਰਟਾਂ ਦੀ। ਸੋ ਸ਼ਰਟਾਂ ਜਿਹੜੀਆਂ ਆ ਅਸੀਂ ਲੈ ਆਂਦੀਆਂ ਵਾ L, XL, double XL ਤੋਂ ਲੈ ਕੇ 4445 ਤੱਕ। ਸੋ ਇਹਨਾਂ ਦਾ ਰੇਟ ਵੀ ਤੁਹਾਨੂੰ ਦੇਣ ਜਾ ਰਹੇ ਆ ਜੀ 500 ਰੁਪਏ ਦੀਆਂ ਦੋ। ਸੋ ਇਹਦੇ ਵਿੱਚ ਤੁਸੀਂ ਦੇਖ ਸਕਦੇ ਆ ਚੈੱਕ ਵੀ ਹੈਗੀਆਂ ਆ, ਪਲੇਨ ਵੀ ਹੈਗੀਆਂ ਆ। ਸੋ ਸਾਈਜ਼ ਸਾਡੇ ਕੋਲ ਸਾਰੇ ਅਵੇਲੇਬਲ ਆ। ਸੋ ਇਹ ਸ਼ਰਟਾਂ ਆ ਜੀ 500 ਰੁਪਏ ਦੀਆਂ ਦੋ। ਸੋ ਜਿਹੜਾ ਇਹਨਾਂ ਤੋਂ ਪ੍ਰੀਮੀਅਮ ਲੈਣਾ ਚਾਹੁੰਦਾ ਵਾ, ਸਾਡੇ ਕੋਲ ਉਹ ਵੀ ਅਵੇਲੇਬਲ ਹਨ। ਸੋ ਇਸ ਤੋਂ ਬਾਅਦ ਵਾਰੀ ਆ ਜੀ ਪਜਾਮਿਆਂ ਦੀ। ਸੋ ਜਿਹੜੇ ਪਜਾਮੇ ਅਸੀਂ ਪਹਿਲਾਂ 400, 450, 350 ਇਦਾਂ ਵੇਚੇ ਹੋਏ ਆ, ਸੋ ਹੁਣ ਅਸੀਂ ਕਰਤੇ ਆ ਜੀ 500 ਰੁਪਏ ਦੇ ਦੋ। ਸੋ ਜਾਂਦੀਆਂ ਗਰਮੀਆਂ ਨੂੰ ਅਸੀਂ ਵੱਡਾ ਆਫਰ ਜਿਹੜਾ ਦੇ ਦਿੱਤਾ ਵਾ। ਸੋ ਜਿਹੜੇ ਪ੍ਰੀਮੀਅਮ ਕਲਾਸ ਦੇ ਪਜਾਮੇ ਸੀਗੇ, ਉਹ ਵੀ ਅਸੀਂ ਸਾਰੇ 500 ਰੁਪਏ ਦੇ ਦੋ ਕਰਤੇ ਹੋਏ ਆ। ਸੋ ਪਜਾਮੇ ਦੀ ਵੈਰਾਈਟੀ ਚੈੱਕ ਕਰੋ, ਸਾਰੇ ਹੀ ਜਿਹੜੇ ਆ ਨਵੇਂ ਡਿਜ਼ਾਈਨ ਦੇ ਪਜਾਮੇ ਆ। ਸੋ ਅਸੀਂ ਕਰਤੇ ਆ ਜੀ 500 ਰੁਪਏ ਦੇ ਦੋ। ਜਿਹੜਾ ਮਰਜ਼ੀ ਡਿਜ਼ਾਈਨ ਲੈ ਲਓ ਔਰ ਸਾਈਜ਼ ਜਿਹੜਾ ਮਰਜ਼ੀ ਲੈ ਲਓ, 500 ਰੁਪਏ ਦੇ ਦੋ ਜੀ। ਸੋ ਇਸ ਤੋਂ ਬਾਅਦ ਜਿਹੜੇ ਪਜਾਮੇ ਜਿਹੜੇ ਅਸੀਂ ਪਹਿਲਾਂ ਵੇਚੇ ਆ 400, 350, ਸੋ ਇਸ ਟਾਈਮ ਅਸੀਂ ਕਰਤੇ ਆ ਜੀ 200 ਰੁਪਏ ਦੀ ਰੇਂਜ 'ਚ। ਸੋ ਇਹ ਵਾਲੇ ਪਜਾਮੇ ਸਾਰੇ ਆ 200-200 ਚ ਦਿੱਤੇ ਜਾ ਰਹੇ ਆ। ਸੋ ਚੈੱਕ ਕਰੋ ਟੈਡੀ ਵਾਲੇ ਪਜਾਮੇ, ਕਬੂਤਰ ਵਾਲੇ ਪਜਾਮੇ, ਕਾਰਗੋ ਵਾਲੇ ਪਜਾਮੇ। ਸੋ ਸਾਰਿਆਂ ਦੀ ਰੇਂਜ ਆ ਜੀ 200 ਰੁਪਿਆ ਔਰ ਸਾਈਜ਼ ਮਿਲੂਗਾ 5XL ਤੱਕ। ਸੋ ਚੈੱਕ ਕਰੋ ਬਾਜ ਵਾਲੇ, ਕਬੂਤਰ ਵਾਲੇ।
ਔਰ ਲੇਡੀਜ਼ ਪੈਂਟ, ਲੇਡੀਜ਼ ਪੈਂਟ ਦਾ ਪਹਿਲਾਂ ਵੀ ਅਸੀਂ ਧਮਾਕਾ ਦਿੱਤਾ ਸੀ 500 ਰੁਪਈਆ। ਸੋ ਹੁਣ ਵੀ ਜਿਹੜੀਆਂ ਪੈਂਟਾਂ ਜਿਹੜੀਆਂ ਰੇਟ 500 ਰੁਪਈਆ ਵਾ ਜੀ। ਸੋ ਇਹਦੇ ਵਿੱਚ ਤੁਹਾਨੂੰ ਬੈਲ ਬੋਟਮ, ਸਟ੍ਰੇਟ, ਹਰ ਤਰ੍ਹਾਂ ਦੀ ਜਿਹੜੀ ਨਵੀਂ ਜੀਨ ਆ, ਸੋ ਜਿਹੜੀ 500 ਰੁਪਏ ਦੇ ਵਿੱਚ ਕਰ ਦਿੱਤੀ ਗਈ ਆ ਜੀ। ਸੋ ਇਸ ਤੋਂ ਬਾਅਦ ਲੇਡੀਜ਼ ਦਾ ਸਭ ਤੋਂ ਵੱਡਾ ਧਮਾਕਾ ਦੇਣ ਜਾ ਰਹੇ ਆ ਜੀ। ਜਿਹੜੇ ਬ੍ਰਾਂਡ ਜਿਹੜੇ ਸਾਡੇ ਕੋਲੇ ਕੋਟ ਸੈੱਟ ਸੀਗੇ, ਜਿਹੜੇ ਹਜ਼ਾਰ ਹਜ਼ਾਰ ਦੀ ਰੇਂਜ 'ਚ ਵੇਚੇ ਸੀਗੇ, ਹੁਣ ਅਸੀਂ ਕਰਤੇ ਆ ਜੀ ਸਿਰਫ 500 ਰੁਪਏ ਦੀ ਰੇਂਜ 'ਚ। ਸੋ ਚੈੱਕ ਕਰੋ ਵੈਰਾਈਟੀ, ਬਹੁਤ ਹੀ ਵਧੀਆ ਵੈਰਾਈਟੀ ਆ ਜੀ। ਸੋ ਫੈਂਸੀ ਜਿਹੜੀ ਸ਼ੋਰੂਮਾਂ ਦੇ ਵਿੱਚ 1000 1000, 12-1200 ਰੁਪਇਆ ਰੇਟ ਸੀਗਾ, ਸੋ ਅਸੀਂ ਕਰਤੇ ਆ ਜੀ ਸਿਰਫ 5-500 ਦੇ। ਇਹ ਵੀ ਜਿਹੜੀ ਸੇਲ ਆ ਥੋੜੇ ਦਿਨਾਂ ਵਾਸਤੇ ਆ, ਕਿਉਂਕਿ ਜਿਹੜੀ ਕਲੀਅਰੈਂਸ ਸੇਲ ਆ ਇਹ ਲੱਗੀ ਹੋਈ ਆ। ਸੋ ਇਸ ਕਰਕੇ ਜਿਹੜਾ ਸਾਡੇ ਕੋਲ ਸਟਾਕ ਰਹਿ ਗਿਆ ਵਾ, ਸੋ ਅਸੀਂ ਬਹੁਤ ਹੀ ਘੱਟ ਰੇਟਾਂ ਦੇ ਵਿੱਚ ਦੇ ਰਹੇ ਆ ਜੀ। ਸੋ ਦੇਖੋ ਕੋਟ ਸੈੱਟ ਦੀ ਵੈਰਾਈਟੀ ਦੇਖੋ ਔਰ ਡਿਜ਼ਾਈਨਿੰਗ ਦੇਖੋ ਕਿੰਨੀ ਵਧੀਆ ਵਾ। ਸੋ ਇਹ ਅਸੀਂ ਕਰਤੇ ਆ ਜੀ ਸਿਰਫ 500 ਰੁਪਏ ਦੀ ਰੇਂਜ 'ਚ। ਸਾਡੇ ਕੋਲ ਸਿਰਫ 50 ਤੋਂ 60 ਪੀਸ ਬਚੇ ਆ, ਸੋ ਇਸ ਕਰਕੇ ਅਸੀਂ ਰੇਂਜ ਜਿਹੜੀ ਆ ਇਹਦੀ ਘਟਾਤੀ ਆ। ਸੋ ਇਸ ਤੋਂ ਬਾਅਦ ਸਾਡੇ ਕੋਲ ਸਰਦੀਆਂ ਦੀ ਵੈਰਾਈਟੀ ਜਿਹੜੀ ਆ ਸ਼ੁਰੂ ਹੋ ਜਾਣੀ ਆ। ਸੋ ਇਸ ਕਰਕੇ ਰੇਟ ਜਿਹੜੇ ਆ ਅਸੀਂ ਬਹੁਤ ਜਿਹੜੇ ਆ ਡਾਊਨ ਕਰਤੇ ਹੋਏ ਆ ਇਹਨਾਂ ਦੇ। ਸੋ ਇਹ ਵਾਲੇ ਸਾਰੇ 500 ਰੁਪਏ ਦੀ ਰੇਂਜ 'ਚ ਆ। ਸੋ ਇਸ ਤੋਂ ਬਾਅਦ ਨਾਇਰਾ ਕੱਟ ਦੇ ਸੂਟ ਆ, ਜਿਹੜੇ ਅਸੀਂ ਪਹਿਲਾਂ 1000 ਰੁਪਇਆ, 1200 ਰੁਪਇਆ ਇਦਾਂ ਵੇਚੇ ਆ। ਸੋ ਇਹਨਾਂ ਦਾ ਵੀ ਰੇਟ ਜਿਹੜਾ ਹੁਣ ਅਸੀਂ 5-500 ਰੁਪਇਆ ਕਰਤਾ ਹੋਇਆ ਵਾ। ਸੋ ਸਾਈਜ਼ ਜਿਹੜਾ ਮਰਜ਼ੀ ਲੈ ਲਓ। ਸੋ ਇਹਦੇ ਵਿੱਚ ਵੀ ਸਾਡੇ ਕੋਲ 50 ਤੇ 60 ਜਿਹੜੇ ਪੀਸ ਆ, ਸੋ ਇਸ ਕਰਕੇ ਰੇਟ ਜਿਹੜਾ ਆ ਇਹਨਾਂ ਦਾ ਘੱਟ ਕਰਤਾ ਆ। ਸੋ ਇਹਦੇ ਵਿੱਚ ਕਲਰ ਚਾਰਟ ਤੁਸੀਂ ਚੈੱਕ ਕਰ ਸਕਦੇ ਆ, ਬਹੁਤ ਹੀ ਵਧੀਆ ਵਧੀਆ ਕਲਰ ਚਾਰਟ ਆ। ਸੋ ਸਿਰਫ ਇਹ ਜਿਹੜੇ 50 ਤੋਂ 60 ਪੀਸ ਆ, ਇਹ ਅਸੀਂ 5-500 ਦੇ ਵਿੱਚ ਦੇਣੇ ਆ। ਸੋ ਜਿਹੜਾ ਜਲਦੀ ਆ ਜਾਊਗਾ, ਉਹ ਸਾਡੇ ਕੋਲੋਂ ਇਹ ਰੇਟ ਦੇ ਵਿੱਚ ਲੈ ਜਾਊਗਾ। ਸੋ ਸਿਰਫ ਇਹ ਥੋੜੇ ਦਿਨ ਵਾਸਤੇ 500 ਰੁਪਏ 'ਚ ਕੀਤੇ ਹੋਏ ਆ, ਕਿਉਂਕਿ ਸਰਦੀਆਂ ਦੀ ਜਿਹੜੀ ਵੈਰਾਈਟੀ ਆ ਸਾਡੇ ਕੋਲ ਖੁੱਲ ਚੁੱਕੀ ਆ। ਸੋ ਇਸ ਕਰਕੇ ਇਹਨਾਂ ਦੇ ਰੇਟ ਆ ਅਸੀਂ 5-500 'ਚ ਕੀਤੇ ਹੋਏ ਆ। ਸੋ ਇਸ ਤੋਂ ਬਾਅਦ ਤੁਹਾਨੂੰ ਦਿਖਾਵਾਂਗੇ ਕਰੋਪ ਟੌਪ। ਸੋ ਕਰੋਪ ਟੌਪ ਦੀ ਵੈਰਾਈਟੀ ਆ ਜਿਹੜੀ ਆ, ਸੋ ਚੈੱਕ ਕਰੋ ਸ਼ਰਟਾਂ। ਸੋ ਗਰਲਿਸ਼ ਸ਼ਰਟਾਂ ਆ ਜੀ, ਜਿਹੜੀਆਂ ਅਸੀਂ ਪਹਿਲਾਂ 400, 500 ਦੀ ਰੇਂਜ 'ਚ ਵੇਚੀਆਂ ਵਾ, ਹੁਣ ਸਿਰਫ ਦੇਣ ਜਾ ਰਹੇ ਆ 500 ਦੇ ਦੋ। ਲਓ ਜੀ, ਇਹਨਾਂ ਦੇ ਵੀ ਪੀਸ ਜਿਹੜੇ ਆ ਸਾਡੇ ਕੋਲ ਥੋੜੇ ਰਹਿ ਗਏ ਆ। ਸੋ ਇਸ ਕਰਕੇ ਅਸੀਂ ਜਿਹੜੇ ਆ ਇਹ 500 ਦੇ ਦੋ ਟੌਪ ਕਰ ਦਿੱਤੇ ਗਏ ਆ। ਸੋ ਚੈੱਕ ਕਰੋ ਵੈਰਾਈਟੀ, ਬਹੁਤ ਹੀ ਵਧੀਆ ਵਧੀਆ ਸੋਹਣੇ ਸੋਹਣੇ ਟੌਪ ਆ ਜੀ। ਸੋ 500 ਰੁਪਏ ਦੇ ਦੋ। ਸੋ ਇਸ ਤੋਂ ਬਾਅਦ ਤੁਹਾਨੂੰ ਜਿਹੜੇ ਟੌਪ ਦਿਖਾਵਾਂਗੇ ਫੈਂਸੀ। ਸੋ ਇਹ ਵੀ ਜਿਹੜੇ ਟੌਪ ਆ ਅਸੀਂ 500 ਰੁਪਏ ਦੇ ਦੋ ਕਰਤੇ ਆ। ਸੋ ਚੈੱਕ ਕਰੋ ਜੀ, ਇਹ ਟੌਪ ਪਹਿਲਾਂ ਅਸੀਂ ਵੇਚੇ ਆ 400, 450, 500 ਇਦਾਂ ਵੇਚੇ ਹੋਏ ਆ। ਸੋ ਇਹ ਸਾਰੇ ਜਿਹੜੇ ਆ ਹੁਣ ਅਸੀਂ ਕਰਤੇ ਹੋਏ ਆ ਸਿਰਫ 500 ਰੁਪਏ ਦੇ ਦੋ ਜੀ। ਲਓ ਜੀ, ਚੈੱਕ ਕਰੋ ਜੀ। ਲਓ ਜੀ, ਗਰਮੀਆਂ ਦੇ ਨਾਲ ਨਾਲ ਸਾਡੇ ਕੋਲ ਸਰਦੀਆਂ ਦੀ ਵੈਰਾਈਟੀ ਵੀ ਪਹੁੰਚ ਚੁੱਕੀ ਆ। ਸੋ ਚੈੱਕ ਕਰੋ ਸਰਦੀਆਂ ਵਾਲੇ ਪਜਾਮੇ। ਸੋ ਡਿਜ਼ਾਈਨਿੰਗ ਚੈੱਕ ਕਰੋ, ਟੈਡੀ ਵਾਲੇ, ਕਬੂਤਰ ਵਾਲੇ ਪਜਾਮੇ ਜਿਹੜੇ ਅੰਦਰੋਂ ਗਰਮ ਆ। ਸੋ ਇਹ ਵੀ ਜਿਹੜੇ ਪਜਾਮੇ ਅਸੀਂ 500 ਦੇ ਦੋ ਦੇਣ ਲੱਗੇ ਆ ਜੀ। ਸੋ ਚੈੱਕ ਕਰੋ ਵੈਰਾਈਟੀ, ਜਿਨ੍ਹਾਂ ਨੇ ਸਾਡੇ ਕੋਲ ਸਰਦੀਆਂ ਦੀ ਸ਼ਾਪਿੰਗ ਕਰਨੀ ਆ, ਸੋ ਸਰਦੀਆਂ ਦੀ ਸ਼ਾਪਿੰਗ ਵੀ ਜਿਹੜਾ ਸਾਡੇ ਕੋਲ ਕਰ ਸਕਦਾ ਵਾ। ਸੋ ਇਹਦੇ ਵਿੱਚ ਵੀ ਪਜਾਮੇ ਜਿਹੜੇ L, XL, XXL ਤੋਂ ਲੈ ਕੇ 4445 ਤੱਕ ਜਿਹੜਾ ਸਾਈਜ਼ ਸਾਡੇ ਕੋਲ ਪਹੁੰਚ ਚੁੱਕਿਆ ਵਾ। ਸੋ ਡਿਜ਼ਾਈਨਿੰਗ ਚੈੱਕ ਕਰੋ, ਲੇਟੈਸਟ ਡਿਜ਼ਾਈਨਿੰਗ ਆ ਸਾਰੀ ਔਰ ਐਂਟੀ ਫਿਲਿੰਗ ਲੱਗੀ ਹੋਈ ਆ। ਇਹਦੇ ਵਿੱਚ ਹੀ ਤੁਹਾਨੂੰ ਟਰੈਕ ਸੂਟ ਮਿਲ ਜੂਗਾ। ਸੋ ਟਰੈਕ ਸੂਟ ਵੀ ਸਾਡੇ ਕੋਲ ਅਵੇਲੇਬਲ ਆ। ਸੋ ਉਸ ਤੋਂ ਬਾਅਦ ਅਸੀਂ ਕੋਟ ਪੈਂਟ ਦਾ ਧਮਾਕਾ ਦੇਣ ਲੱਗੇ ਆ ਜੀ। ਸੋ ਪੂਰੇ ਪੰਜਾਬ ਦਾ ਚੈਲੰਜ ਆ, ਸਾਡੇ ਜਿਹੜੇ ਰੇਟ ਜਿਹੜੇ ਕੋਟ ਪੈਂਟ ਦੇ ਮਿਲਣੇ ਆ, ਉਹ ਕਿਤੇ ਨਹੀਂ ਮਿਲਣੇ। ਸੋ ਸਾਡੇ ਕੋਲ 3 ਪੀਸ, 2 ਪੀਸ, ਹਰ ਤਰ੍ਹਾਂ ਦਾ ਕੋਟ ਪੈਂਟ ਆ। ਸੋ ਸਾਡੇ ਕੋਲ ਰੇਂਜ ਸਟਾਰਟ ਆ ਜੀ ਸਿਰਫ 1500 ਚ। ਸੋ 1500 ਤੋਂ ਲੈ ਕੇ 2500 ਤੱਕ ਰੇਂਜ ਆ ਜੀ ਸਾਡੇ ਕੋਲ ਕੋਟ ਪੈਂਟ ਦੀ। ਸੋ ਵਿਆਹ ਸ਼ਾਦੀਆਂ ਦੇ ਸੀਜ਼ਨ ਜਿਹੜੇ ਆ ਰਹੇ ਆ, ਸੋ ਜਿਨ੍ਹਾਂ ਜਿਨ੍ਹਾਂ ਨੇ ਵਿਆਹ ਸ਼ਾਦੀਆਂ ਦੀ ਸ਼ਾਪਿੰਗ ਕਰਨੀ ਆ, ਲਹਿੰਗਾ ਚੋਲੀ ਲੈਣੇ ਆ, ਸਾਡੇ ਕੋਲ ਲਹਿੰਗਾ ਚੋਲੀ ਵੀ ਅਵੇਲੇਬਲ ਆ, ਕੋਟ ਪੈਂਟ ਵੀ ਅਵੇਲੇਬਲ ਆ, ਹਰ ਤਰ੍ਹਾਂ ਦੀ ਵੈਰਾਈਟੀ ਸਾਡੇ ਕੋਲ ਪਹੁੰਚ ਚੁੱਕੀ ਆ। ਲਓ ਜੀ, ਇਹ ਵਾਲਾ ਸਟਾਕ ਜਿਹੜਾ ਆ ਸਾਡੇ ਕੋਲ ਬਹੁਤ ਥੋੜਾ ਰਹਿ ਗਿਆ ਵਾ। ਸੋ ਇਸ ਕਰਕੇ ਅਸੀਂ ਬਿਲਕੁਲ ਕਲੀਅਰੈਂਸ ਸੇਲ ਲਾਈ ਆ। ਸੋ ਆਹ ਤੁਸੀਂ ਚੈੱਕ ਕਰੋ, ਜਿਹੜੇ 1000 1200 ਦੀ ਰੇਂਜ 'ਚ ਵੇਚੇ ਸੀਗੇ, ਭਾਜੀ ਇੱਕ ਵਾਰੀ ਆਹ ਚੀਜ਼ਾਂ ਦਿਖਾ ਦਿਓ, ਸਿਰਫ 500 ਰੁਪਏ ਦੇ ਵਿੱਚ ਦੇ ਰਹੇ ਆ ਜੀ। ਔਰ ਜਿਹੜਾ ਜਲਦੀ ਆ ਜਾਊਗਾ, ਜਲਦੀ ਲੈ ਜਾਊਗਾ, ਉਹ ਹਿਸਾਬ ਆ ਜੀ ਕਿ ਪੈਂਟਾਂ ਸ਼ਰਟਾਂ ਬਹੁਤ ਹੀ ਘੱਟ ਰੇਟ ਤੇ ਦੇ ਰਹੇ ਆ। ਸੋ ਆਹ ਸੂਟ ਚੈੱਕ ਕਰ ਲਓ, ਸਾਰੇ 1000 ਰੁਪਏ ਦੀ, 1200 ਦੀ ਰੇਂਜ 'ਚ ਵੇਚੇ ਸੀਗੇ। ਔਰ ਇਹ ਜਿਹੜਾ ਮਰਜ਼ੀ ਸਕਰੀਨਸ਼ਾਟ ਲੈ ਲਓ, ਸਿਰਫ 500 ਰੁਪਏ ਦੇ ਵਿੱਚ ਆ। ਔਰ ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਸੋ ਰਹਿ ਗਿਆ। ਲਓ ਜੀ, ਜਿਨ੍ਹਾਂ ਜਿਨ੍ਹਾਂ ਨੇ ਸਾਡੇ ਨਾਲ ਸ਼ਾਪਿੰਗ ਕਰਨੀ ਆ, ਸਾਡੀ ਦੁਕਾਨ ਹੈਗੀ ਆ ਜੀ ਤਲਾਬ ਰੋਡ ਤੇ ਦਸੂਏ। ਸੋ ਫਾਟਕ ਦੇ ਬਿਲਕੁਲ ਨਾਲ ਸਟੇਟ ਬੈਂਕ ਆ, ਸਟੇਟ ਬੈਂਕ ਦੇ ਨਾਲ ਦੀ ਦੁਕਾਨ ਆ ਸੋਨੂ ਰੈਡੀਮੇਡ ਗਾਰਮੈਂਟ। ਸੋ ਸਾਡੇ ਦਿੱਤੇ ਗਏ ਕੰਟੈਕਟ ਨੰਬਰ ਤੇ ਸਾਨੂੰ ਸੰਪਰਕ ਕਰ ਸਕਦੇ ਹੋ। ਸੋ ਸਾਡੀ ਇੰਸਟਾਗ੍ਰਾਮ ਦੀ ਆਈਡੀ ਹੈਗੀ ਆ ਜੀ ਸੋਨੂ ਰੈਡੀਮੇਡ ਗਾਰਮੈਂਟ ਦਸੂਆ ਜੀ।